ਦੇਖੋ Mata Gujri ਜੀ ਸਿੱਖੀ ਨੂੰ ਤਾਰ ਚੱਲੇ, ਪਤੀ ਵਾਰਿਆ, ਪੁੱਤ ਵਾਰਿਆ, ਪੋਤੇ ਵਾਰ ਚੱਲੇ। ਅੱਥਰੂ ਬਣ ਕੇ ਪਿਆਰ ਚੋ ਗਿਆ Mata Gujri ਦਾ, ਠੰਡੇ ਬੁਰਜ ਵਿੱਚ ਠੰਡਾ ਸੀਨਾ ਹੋਇਆ ਮਾਂ ਗੁਜਰੀ ਦਾ। ਠੰਡੇ ਬੁਰਜ ਵਿੱਚ ਠੰਡਾ ਸੀਨਾ ਹੋਇਆ ਮਾਂ ਗੁਜਰੀ ਦਾ। ਉਸ ਮਾਂ ਬਾਰੇ ਲਿਖਣਾ ਜਾਂ ਬੋਲਣਾ ਸੌਖਾ ਨਹੀਂ ਹੈ। ਜੇ ਸੌਖਾ ਹੁੰਦਾ ਤਾਂ ਸ਼ਾਇਦ ਬਹੁਤ ਲਿਖਿਆ ਜਾਂਦਾ Mata Gujri ਬਾਰੇ। ਮਾਂ ਦੀ ਗੱਲ ਕਰ ਲਈਏ ਜਾਂ ਫਿਰ ਦਾਦੀ ਦੀ, ਔਰਤ ਦਾ ਇਹ ਐਸਾ ਰੂਪ ਨੇ ਜੋ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਕੁਝ ਵੀ ਕਰ ਸਕਦੀਆਂ ਨੇ। ਭਾਵ ਕੁਦਰਤ ਨੇ ਮਾਂ ਨੂੰ ਇੱਕ ਐਸੀ ਸ਼ਕਤੀ ਦਿੱਤੀ ਹੈ ਜਿਸ ਨੂੰ ਬੱਚੇ ਸਿਰਫ ਮਾਣ ਹੀ ਸਕਦੇ ਨੇ, ਉਸ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ ਜਾਂ ਉਸ ਬਾਰੇ ਲਿਖਣਾ ਬਹੁਤ ਔਖਾ ਹੋ ਜਾਂਦਾ ਹੈ। ਤੇ ਇੱਕ ਸੀ ਮਾਂ ਗੁਜਰੀ, ਦਾਦੀ ਮਾਂ ਗੁਜਰੀ, ਜੋ ਆਪਣੇ ਪੋਤਿਆਂ ਨੂੰ ਪਿਆਰ ਦੀ ਸੀ, ਦੁਲਾਰ ਦੀ ਸੀ, ਪੁਚਕਾਰ ਦੀ ਵੀ ਸੀ। ਪਰ ਇੱਕ ਸਮਾਂ ਐਸਾ ਆਇਆ ਸੀ ਜਦੋਂ ਦਾਦੀ ਮਾਂ ਗੁਜਰੀ ਇਸੇ ਠੰਡੇ ਬੁਰਜ ਦੇ ਵਿੱਚ ਬਹਿ ਕੇ ਆਪਣੇ ਪੋਤਿਆਂ ਨੂੰ ਤੋਰਦੀ ਸੀ ਜ਼ੁਲਮ ਦੇ ਨਾਲ ਖਹਿਣ ਦੇ ਲਈ, ਜ਼ੁਲਮ ਦੀ ਮੱਚਦੀ ਅੱਗ ਦੇ ਭਾਂਬੜ ਦੇ ਨਾਲ ਡਹਿਣ ਦੇ ਲਈ। Mata Gujri ਸਮਝਾਉਂਦੀ ਸੀ, ਮੇਰੇ ਪਿਆਰੇ ਬੱਚਿਓ, ਤੁਸੀਂ ਬਹੁਤ ਮਹਾਨ ਹੋ, ਤੁਸੀਂ ਆਮ ਨਹੀਂ ਹੋ। ਇਸ ਵੇਲੇ ਸਭ ਦੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਹੋਈਆਂ ਨੇ, ਜੋ ਤੁਸੀਂ ਕਰੋਗੇ ਇਤਿਹਾਸ ਬਣ ਜਾਏਗਾ। ਦੇਖਿਓ ਮੇਰੇ ਲਾਲੋ, ਡੋਲਿਓ ਨਾ, ਬੇਚੈਨ ਨਾ ਹੋਇਓ। ਧਰਮ ਤੋਂ ਡੋਲਣ ਦੇ ਲਈ ਜਿਹੜਾ ਵੀ ਰਸਤਾ ਉਹ ਤੁਹਾਨੂੰ ਦੇਣਗੇ ਉਸ ਨੂੰ ਨਾ ਚੁਣਿਓ। ਐਸਾ ਰਸਤਾ ਚੁਣਿਓ ਜੋ ਤੁਹਾਨੂੰ ਅਮਰ ਕਰ ਦੇਵੇ। ਤੇ ਪੋਤਿਆਂ ਨੇ, ਦਾਦੀ ਮਾਂ ਦੇ ਲਾਲਾਂ ਨੇ ਐਸਾ ਹੀ ਕੀਤਾ ਸੀ।
ਇੱਕ ਜੋੜਾ ਮਾਸੂਮਾਂ ਦਾ ਰਹਿ ਗਿਆ ਸੀ, ਅੱਜ ਦੀਂਦਾ ਏ ਉਹ ਵੀ ਨਹੀਂ ਰਹਿਣ ਲੱਗਾ।
ਕਿੰਨਾ ਵੱਡਾ ਜਿਗਰਾ ਹੋਵੇਗਾ Mata Gujri ਜੀ ਦਾ, ਜਿਸ ਦਾ ਪਤੀ ਸ਼ਹੀਦ, ਪੋਤਰੇ ਸ਼ਹੀਦ ਤੇ ਪੁੱਤਰ ਵੀ ਧਰਮ ਤੋਂ ਵਾਰਿਆ। ਉਸ ਪਲ ਨੂੰ ਮਹਿਸੂਸ ਕਰਕੇ ਦੇਖੀਏ ਜਦੋਂ ਇੱਕ ਪਤਨੀ ਦੇ ਰੂਪ ਵਿੱਚ Mata Gujri ਨੇ ਪਹਿਲਾਂ ਆਪਣੇ ਪਤੀ ਨੂੰ ਤੋਰਿਆ ਹੋਣਾ, ਇਹ ਜਾਣਦੇ ਹੋਏ ਕਿ ਮੇਰੇ ਜੀਵਨ ਸਾਥੀ ਨੇ ਮੁੜ ਕੇ ਵਾਪਸ ਨਹੀਂ ਆਉਣਾ।
ਵੇਖ ਤਕਦੀਰੇ Mata Gujri ਦਾ ਹਾਲ ਨੀ, ਪੁੱਤ ਸੁੱਤਾ ਮਾਛੀਵਾੜੇ ਕੈਦ ਵਿੱਚ ਲਾਲ ਨੀ। ਵੇਖ ਤਕਦੀਰੇ Mata Gujri ਦਾ ਹਾਲ ਨੀ।
ਦਾਦੀ ਮਾਂ ਗੁਜਰੀ ਅੱਜ ਠੰਡੇ ਬੁਰਜ ਵਿੱਚ ਆਉਂਦੀ ਹਰ ਮਾਂ ਤੇ ਦਾਦੀ ਨੂੰ ਇਹ ਸਵਾਲ ਜ਼ਰੂਰ ਪੁੱਛਦੀ ਹੋਣੀ ਹੈ ਕਿ ਤੁਸੀਂ ਸਾਰੀਆਂ ਮੇਰੀਆਂ ਭੈਣਾਂ ਹੋ, ਕੀ ਤੁਸੀਂ ਆਪਣੇ ਪੁੱਤਰਾਂ ਜਾਂ ਪੋਤਰਿਆਂ ਦੇ ਜਿਗਰੇ ਫੌਲਾਦ ਵਰਗੇ ਬਣਾ ਰਹੀ ਹੋ ਜਾਂ ਫਿਰ ਉਹੀ ਚੂਹੇ ਬਿੱਲੀਆਂ ਦੀਆਂ ਕਹਾਣੀਆਂ ਸੁਣਾ ਕੇ, ਡਰਾਵੇ ਦੇ ਕੇ ਉਹਨਾਂ ਨੂੰ ਮੁਰਦਾ ਇਨਸਾਨਾਂ ਦੀ ਸ਼੍ਰੇਣੀ ਵਿੱਚ ਸ਼ਾਮਿਲ ਕਰ ਰਹੀ ਹੋ? ਕੀ ਤੁਸੀਂ ਉਹਨਾਂ ਨੂੰ ਜਿਉਂਦੇ ਮਨੁੱਖ ਬਣਨ ਦੀ ਨਸੀਹਤ ਦੇ ਰਹੀ ਹੋ?
ਜੇ ਚੱਲੇ ਹੋ
ਹਰ ਦਾਦੀ ਇਹ ਮਹਿਸੂਸ ਕਰਕੇ ਜ਼ਰੂਰ ਦੇਖੇ ਕਿ ਕਿਵੇਂ ਦਾਦੀ ਮਾਂ ਗੁਜਰੀ ਆਪਣੇ ਪੋਤਿਆਂ ਨੂੰ ਰੋਜ਼ਾਨਾ ਮੌਤ ਦੇ ਮੂੰਹ ਵਿੱਚ ਤੋਰਦੀ ਹੋਏਗੀ। ਵਾਹ Mata Gujri ਜੀ, ਅੱਸੀ ਸਾਲ ਦੀ ਉਮਰ ਵਿੱਚ ਵੀ ਤੁਹਾਡੇ ਅੰਦਰ ਕਿੰਨਾ ਸਿਰੜ ਸੀ ਤੇ ਕਿੰਨਾ ਸਿਦਕ ਸੀ। ਅੱਜ ਠੰਡੇ ਬੁਰਜ ਵਿੱਚ ਦਾਦੀ ਮਾਂ ਗੁਜਰੀ ਉਡੀਕਦੀ ਹੈ ਆਪਣੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਵਰਗੇ ਸਾਹਿਬਜ਼ਾਦਿਆਂ ਨੂੰ।
ਜਦ ਹਵਾ ਚੱਲੇਗੀ ਠੰਡੀ ਤਨ ਨੂੰ ਝੰਬਦੀ, ਅਹਿਸਾਸ ਕਰੋ ਓ ਮੇਰੀ ਮਾਂ ਹੈ ਕੰਬਦੀ। ਗੋਦੀ ਵਿੱਚ ਬੈਠੇ ਲਾਲਾਂ ਨੂੰ ਨਿਹਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਇਸ ਵਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਫਤਿਹਗੜ੍ਹ ਸਾਹਿਬ ਜਦੋਂ ਆਓਗੇ ਤਾਂ ਠੰਡੇ ਬੁਰਜ ਦੇ ਵਿੱਚ ਸਿਰਫ ਤੇ ਸਿਰਫ ਮੱਥਾ ਟੇਕਣ ਨਾ ਆਇਓ, ਆਪਣੇ ਅੰਦਰ ਕੁਝ ਨਾ ਕੁਝ ਜਿਉਂਦਾ ਕਰਕੇ ਜ਼ਰੂਰ ਲੈ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।